ਵੀਰੋ, ਮੀਤ ਨੂੰ ਵੋਟਾਂ ਪਾਓਗੇ ਜਦੋਂ, ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵੋਟਾਂ ਪਾਓ ਕਿ ਅਸੀਂ ਪੰਜਾਬ ਵਾਲੇ ਨਫ਼ਰਤ ਦੀ ਰਾਜਨੀਤੀ ਨੂੰ ਬਿਲਕੁਲ ਵੀ ਅਸੀਂ ਪਸੰਦ ਨਹੀਂ ਕਰਦੇ। ਇਸ ਕਰਕੇ ਧਰਮ ਤੇ ਜਾਤੀ ਵਾਲਿਆਂ ਨੂੰ ਇੱਥੋਂ ਬਾਹਰ ਦਾ ਰਸਤਾ ਦਿਖਾ ਦਿਓ। ਆਹ ਗੱਲ ਕਹਿਣ ਆਇਆ। ਸੋ ਵੀਰੋ, ਮੇਰੇ ਮਲੇਰਕੋਟਲੇ ਤੋਂ, ਮੈਂ ਕਾਲਜ ਤੋਂ ਬਹੁਤ, ਜਦੋਂ ਮੁਹੰਮਦ ਰਫੀ ਸਾਹਿਬ ਇੱਥੇ ਪ੍ਰੋਫੈਸਰ ਸੀ, ਪ੍ਰੋਫੈਸਰ ਅਮਰ ਸਿੰਘ ਇੱਥੇ, ਅਮਰ ਸਿੰਘ ਅਮਰ ਪ੍ਰਿੰਸੀਪਲ ਸੀ, ਸ਼ਮੀਮ ਇਕਬਾਲ ਉਹਦੀ ਫੌਤ ਹੋ ਗਿਆ, ਬੜਾ ਵਧੀਆ ਗਜ਼ਲ ਗਾਉਂਦਾ ਸੀ ਸ਼ਮੀਮ। ਬਹੁਤ ਸਾਰੇ ਮੁੰਡੇ ਮੇਰੇ ਨਾਲ ਮਲੇਰਕੋਟਲੇ ਦੇ ਜਿਹੜੇ ਨੇ ਉਹ ਕੰਮ ਕਰਦੇ ਰਹੇ ਆ। ਤਾਂ ਅੱਜ ਵੀ ਜਮੀਲੂ ਜੀ ਬੈਠੇ ਆ, ਅੱਜ ਵੀ ਜਦੋਂ ਮਲੇਰਕੋਟਲੇ ਵੱਲ ਕੋਈ ਵੀ ਕੰਮ ਕਹਿਣਾ ਹੋਵੇ, ਤਿੱਗਣਾ ਚੌਗਣਾ ਆ। ਰਾਤ ਦੇ ਇੰਨੇ ਹਨੇਰੇ 'ਚ ਇੰਨੇ ਜ਼ਿਆਦਾ ਲੋਕ, ਅੱਜ ਲੀਡਰ ਨੂੰ ਸੁਣਨ ਆਉਂਦਾ ਕੋਈ? ਉਹ ਸੁਖਬੀਰ ਬਾਦਲ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ, ਤੁਸੀਂ ਰਾਤ ਨੂੰ ਖੜੇ ਹੋ ਮੇਰੇ ਵਾਸਤੇ। ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ, ਛਤਰੀ ਲਾ ਲਈ ਉਹਨੇ ਉਹਦੀ ਜੋ ਤੇ ਜੀਪ ਜੀ ਤੇ, ਉਹ ਟੈਂਪਰੇਚਰ ਪੁੱਛਦੇ, "How much is the temperature?" "Sir, it's 40 degree Celsius." "Oh my God, it's too hot." ਜੇ 30 ਹੋ ਗਿਆ ਦੱਸਿਓ, ਪੰਜਾਬ ਬਚਾਵਾਂਗੇ ਘੰਟਾ ਕੁ। ਫਿਰ ਘੰਟਾ ਕੁ ਪੰਜਾਬ ਬਚਾਉਣ ਜਾਂਦੇ ਆ ਇਹ। ਉਹ ਵੀਰੋ, ਆਪਣੇ ਆਪਣੇ ਰੀਸ ਕਰ ਲੈਣਗੇ। ਆਪਾਂ ਖੇਤਾਂ ਦੇ ਪੁੱਤ, ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ, ਆਪਾਂ ਸਰਕਾਰੀ ਸਕੂਲਾਂ, ਸਰਕਾਰੀ ਕਾਲਜਾਂ 'ਚ ਪੜ੍ਹੇ ਹੋਏ, ਆਪਾਂ ਆਪਣੀ ਭਾਸ਼ਾ ਨੂੰ ਪਿਆਰ ਕਰਨ ਵਾਲੇ, ਆਪਾਂ ਆਪਣੇ ਇੱਕ ਦੂਜੇ ਦੇ ਕਲਚਰ ਨੂੰ ਪਿਆਰ ਕਰਨ ਵਾਲੇ। ਸੋ ਵੀਰੋ, ਇਹ ਕਿੱਥੇ ਰੀਸ ਕਰ ਲੈਣਗੇ ਆਪਣੀ? ਵੀਰੋ, ਮੀਤ ਨੂੰ ਵੋਟਾਂ ਪਾਓਗੇ ਜਦੋਂ, ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵੋਟਾਂ ਪਾਓ ਕਿ ਅਸੀਂ ਪੰਜਾਬ ਵਾਲੇ ਨਫ਼ਰਤ ਦੀ ਰਾਜਨੀਤੀ ਨੂੰ ਬਿਲਕੁਲ ਵੀ ਅਸੀਂ ਪਸੰਦ ਨਹੀਂ ਕਰਦੇ। ਇਸ ਕਰਕੇ ਧਰਮ ਤੇ ਜਾਤੀ ਵਾਲਿਆਂ ਨੂੰ ਇੱਥੋਂ ਬਾਹਰ ਦਾ ਰਸਤਾ ਦਿਖਾ ਦਿਓ। ਆਹ ਗੱਲ ਕਹਿਣ ਆਇਆ। ਸੋ ਵੀਰੋ, ਮੇਰੇ ਮਲੇਰਕੋਟਲੇ ਤੋਂ, ਮੈਂ ਕਾਲਜ ਤੋਂ ਬਹੁਤ, ਜਦੋਂ ਮੁਹੰਮਦ ਰਫੀ ਸਾਹਿਬ ਇੱਥੇ ਪ੍ਰੋਫੈਸਰ ਸੀ, ਪ੍ਰੋਫੈਸਰ ਅਮਰ ਸਿੰਘ ਇੱਥੇ, ਅਮਰ ਸਿੰਘ ਅਮਰ ਪ੍ਰਿੰਸੀਪਲ ਸੀ, ਸ਼ਮੀਮ ਇਕਬਾਲ ਉਹਦੀ ਫੌਤ ਹੋ ਗਿਆ, ਬੜਾ ਵਧੀਆ ਗਜ਼ਲ ਗਾਉਂਦਾ ਸੀ ਸ਼ਮੀਮ। ਬਹੁਤ ਸਾਰੇ ਮੁੰਡੇ ਮੇਰੇ ਨਾਲ ਮਲੇਰਕੋਟਲੇ ਦੇ ਜਿਹੜੇ ਨੇ ਉਹ ਕੰਮ ਕਰਦੇ ਰਹੇ ਆ। ਤਾਂ ਅੱਜ ਵੀ ਜਮੀਲੂ ਜੀ ਬੈਠੇ ਆ, ਅੱਜ ਵੀ ਜਦੋਂ ਮਲੇਰਕੋਟਲੇ ਵੱਲ ਕੋਈ ਵੀ ਕੰਮ ਕਹਿਣਾ ਹੋਵੇ, ਤਿੱਗਣਾ ਚੌਗਣਾ ਆ। ਰਾਤ ਦੇ ਇੰਨੇ ਹਨੇਰੇ 'ਚ ਇੰਨੇ ਜ਼ਿਆਦਾ ਲੋਕ, ਅੱਜ ਲੀਡਰ ਨੂੰ ਸੁਣਨ ਆਉਂਦਾ ਕੋਈ? ਉਹ ਸੁਖਬੀਰ ਬਾਦਲ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ, ਤੁਸੀਂ ਰਾਤ ਨੂੰ ਖੜੇ ਹੋ ਮੇਰੇ ਵਾਸਤੇ।
ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ। ਛਤਰੀ ਲਾ ਲਈ ਉਹਨੇ ਉਹਦੀ ਜੋ ਤੇ ਜੀਪ ਜੀ ਤੇ। ਉਹ ਟੈਂਪਰੇਚਰ ਪੁੱਛਦੇ, "How much is the temperature?" "Sir, it's 40 degree Celsius." "Oh my God, it's too hot." ਜੇ 30 ਹੋ ਗਿਆ ਦੱਸਿਓ, ਪੰਜਾਬ ਬਚਾਵਾਂਗੇ ਘੰਟਾ ਕੁ। ਫਿਰ ਘੰਟਾ ਕੁ ਪੰਜਾਬ ਬਚਾਉਣ ਜਾਂਦੇ ਆ ਇਹ। ਉਹ ਵੀਰੋ, ਆਪਣੇ ਆਪਣੇ ਰੀਸ ਕਰ ਲੈਣਗੇ। ਆਪਾਂ ਖੇਤਾਂ ਦੇ ਪੁੱਤ, ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ, ਆਪਾਂ ਸਰਕਾਰੀ ਸਕੂਲਾਂ, ਸਰਕਾਰੀ ਕਾਲਜਾਂ 'ਚ ਪੜ੍ਹੇ ਹੋਏ, ਆਪਾਂ ਆਪਣੀ ਭਾਸ਼ਾ ਨੂੰ ਪਿਆਰ ਕਰਨ ਵਾਲੇ, ਆਪਾਂ ਆਪਣੇ ਇੱਕ ਦੂਜੇ ਦੇ ਕਲਚਰ ਨੂੰ ਪਿਆਰ ਕਰਨ ਵਾਲੇ। ਸੋ ਵੀਰੋ, ਇਹ ਕਿੱਥੇ ਰੀਸ ਕਰ ਲੈਣਗੇ ਆਪਣੀ?
Subscribe to One India channel and never miss an update.